ਨਿਊਜ਼ੀਲੈਂਡ ਦੀ ਨੈਸ਼ਨਲ ਪਾਰਟੀ ਦੇ ਸੀਨੀਅਰ ਨੇਤਾ ਅਤੇ ਕੈਬਨਿਟ ਮਿਨਿਸਟਰ Judith Collins ਨੇ ਸਰਗਰਮ ਰਾਜਨੀਤੀ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਬੁੱਧਵਾਰ ਨੂੰ ਪੁਸ਼ਟੀ ਕੀਤੀ ਹੈ ਕਿ Judith Collins ਨੂੰ ਨਿਊਜ਼ੀਲੈਂਡ ਲਾਅ ਕਮਿਸ਼ਨ ਦੀ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਦਫ਼ਤਰ ਅਨੁਸਾਰ ਕੋਲਿੰਸ ਸਾਲ ਦੇ ਵਿਚਕਾਰ ਤੱਕ ਸੰਸਦ ਮੈਂਬਰ ਵਜੋਂ ਆਪਣੇ ਮੰਤਰੀ ਪੋਰਟਫੋਲੀਓ ਨਾਲ ਜੁੜੀਆਂ ਜ਼ਿੰਮੇਵਾਰੀਆਂ ਨਿਭਾਉਂਦੀਆਂ ਰਹਿਣਗੇ। ਉਹਨਾਂ ਦੇ ਅਸਤੀਫੇ ਨਾਲ ਪਾਪਾਕੁਰਾ ਹਲਕੇ ਵਿੱਚ ਤੁਰੰਤ ਕੋਈ ਉਪ ਚੋਣ ਨਹੀਂ ਹੋਵੇਗੀ, ਕਿਉਂਕਿ ਆਮ ਚੋਣਾਂ ਕਾਫੀ ਨੇੜੇ ਹਨ। 2002 ਵਿੱਚ ਪਹਿਲੀ ਵਾਰ ਸੰਸਦ ਵਿੱਚ ਚੁਣੀ ਗਈ Judith Collins New Zealand ਦੀ ਸਭ ਤੋਂ ਲੰਮੇ ਸਮੇਂ ਤੱਕ ਲਗਾਤਾਰ ਸੇਵਾ ਕਰਨ ਵਾਲੀ ਮਹਿਲਾ ਐਮਪੀ ਰਹੀ ਹਨ। ਉਹ ਸਰਕਾਰ ਦੇ ਸਭ ਤੋਂ ਐਕਸਪੀਰੀਅੰਸ ਵਾਲੇ ਨੇਤਾਵਾਂ ਦੇ ਵਿੱਚ ਸ਼ੁਮਾਰ ਰਹੀ ਹੈ ਤੇ ਆਪਣੀ ਸਖਤ ਅਤੇ ਨਿਡਰ ਛਵੀ ਲਈ ਜਾਣੀ ਜਾਂਦੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੋਲਿੰਸ ਨੇ ਕਿਹਾ ਹੈ ਕਿ 8 ਚੋਣਾਂ ਦਾ ਸਿਆਸੀ ਸਫ਼ਰ ਉਹ ਤੈਅ ਕਰ ਚੁੱਕੀ ਹੈ। ਉਹਨਾਂ ਨੇ ਹੱਸਦੇ ਹੋਏ ਕਿਹਾ ਹੈ ਕਿ ਮੈਂ ਹੁਣ ਹਾਊਸ ਦੀ ਮਾਂ ਬਣ ਗਈ ਹਾਂ ਤੇ ਇਹ ਗੱਲ ਮੈਨੂੰ ਉਮਰ ਦਾ ਅਹਿਸਾਸ ਕਰਵਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਨਵੇਂ ਜੋੜਿਆਂ ਦੇ ਅੱਗੇ ਆਉਣ ਦਾ ਹੈ ਤੇ ਜ਼ਿੰਮੇਵਾਰੀ ਸੰਭਾਲਣ ਦਾ ਹੈ। ਕੋਲਿੰਸ ਨੇ ਕਿਹਾ ਹੈ ਕਿ ਪਾਪਾਕੁਰਾ ਦੇ ਲੋਕਾਂ ਅਤੇ ਪੂਰੇ ਨਿਊਜ਼ੀਲੈਂਡ ਦੀ ਸੇਵਾ ਕਰਨਾ ਉਹਨਾਂ ਲਈ ਬੜੀ ਮਾਣ ਵਾਲੀ ਗੱਲ ਰਹੀ ਹੈ। ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਸਿਆਸੀ ਸਫ਼ਰ ਦੌਰਾਨ ਉਤਾਰ ਚੜ੍ਹਾਅ ਬਹੁਤ ਰਹੇ ਹਨ, ਪਰ ਉਹਨਾਂ ਦੇ ਪਤੀ ਡੇਵਿਡ ਅਤੇ ਪੁੱਤਰ ਜੇਮਸ ਦਾ ਅਟਲ ਸਹਾਰਾ ਹਮੇਸ਼ਾ ਉਹਨਾਂ ਨਾਲ ਬਣਿਆ ਰਿਹਾ ਹੈ। ਆਪਣੇ ਕੈਰੀਅਰ ਦੌਰਾਨ Judith Collins ਕਈ ਵਾਰ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਚੋਣਾਂ ਬਹਿਸ ਦੌਰਾਨ ਦਿੱਤਾ ਗਿਆ ਬਿਆਨ ਹੋਵੇ ਜਾਂ ਕਰੈਕਸ਼ਨ ਮੰਤਰੀ ਦੇ ਤੌਰ ਤੇ ਕੈਦੀਆਂ ਦੇ ਭੱਜਣ ਵਾਲਾ ਮਾਮਲਾ, ਕਈ ਮੌਕਿਆਂ ਤੇ ਉਹਨਾਂ ਦੇ ਬਿਆਨ ਸੁਰਖੀਆਂ ਦੇ ਵਿੱਚ ਬਣ ਗਏ ਸਨ। ਉਹਨਾਂ ਨੂੰ ਕ੍ਰਸ਼ਰ ਕੋਲਿੰਸ ਦਾ ਉਪਨਾਮ ਵੀ ਮਿਲਿਆ ਹੈ, ਜੋ ਗੈਰ ਕਾਨੂੰਨੀ ਰੇਸਿੰਗ ਕਰਨ ਵਾਲਿਆਂ ਦੀਆਂ ਗੱਡੀਆਂ ਕੁਚਲਣ ਵਾਲੀ ਨੀਤੀ ਕਾਰਨ ਪਿਆ ਸੀ। ਕੋਲਿੰਸ ਨੇ ਕਿਹਾ ਹੈ ਕਿ ਐਸੇ ਉਪਨਾਮ ਲੋਕਾਂ ਨੂੰ ਨੇਤਾ ਨੂੰ ਇੱਕ ਇਨਸਾਨ ਵਜੋਂ ਦੇਖਣ ਤੋਂ ਰੋਕ ਦਿੰਦੇ ਹਨ। 2014 ਵਿੱਚ ਡਰਟੀ ਪੋਲਿਟਿਕਸ ਮਾਮਲੇ ਅਤੇ ਔਰਾਵਿਡਾ ਦੁੱਧ ਕੰਪਨੀ ਨਾਲ ਜੁੜੇ ਵਿਵਾਦਾਂ ਤੋਂ ਬਾਅਦ ਉਹਨਾਂ ਨੂੰ ਮੰਤਰੀ ਅਹੁਦਾ ਵੀ ਛੱਡਣਾ ਪਿਆ ਸੀ, ਪਰ 2015 ਵਿੱਚ ਉਹ ਮੁੜ ਕੈਬਨਿਟ ਦੇ ਵਿੱਚ ਵਾਪਸ ਆ ਗਏ। ਉਹਨਾਂ ਨੇ ਕਿਹਾ ਹੈ ਕਿ ਉਹ ਚਿਸੋਲਮ ਜਾਂਚ ਵਿੱਚ ਬਰੀ ਹੋਈ ਹੈ ਅਤੇ ਉਹ ਸਮਾਂ ਉਹਨਾਂ ਲਈ ਕਾਫੀ ਮੁਸ਼ਕਲ ਵਾਲਾ ਰਿਹਾ ਸੀ। ਮੌਜੂਦਾ ਕਾਰਜਕਾਲ ਦੌਰਾਨ ਡਿਫੈਂਸ ਮਿਨਿਸਟਰ ਵਜੋਂ ਕੋਲਿੰਸ ਨੇ ਡਿਫੈਂਸ ਫੋਰਸ ਦੇ ਬਜਟ ਦੇ ਵਿੱਚ ਵਾਧਾ ਕੀਤਾ ਹੈ, ਸੈਨਾ ਦੇ ਸਾਜ਼ੋ ਸਮਾਨ ਅਤੇ ਢਾਂਚੇ ਨੂੰ ਮਜ਼ਬੂਤ ਕੀਤਾ ਹੈ ਅਤੇ ਮਾਨਵ ਨੂੰ ਜਹਾਜ਼ ਡੁੱਬਣ ਵਾਲੇ ਮਾਮਲੇ ਨੂੰ ਸਾਹਮਣੇ ਰਹਿ ਕੇ ਸੰਭਾਲਿਆ ਹੈ। ਆਖਿਰ ਵਿੱਚ Judith Collins ਨੇ ਕਿਹਾ ਹੈ ਕਿ ਸਿਆਸਤ ਵਿੱਚ ਟਿਕੇ ਰਹਿਣ ਲਈ ਹੌਸਲਾ ਅਤੇ ਸਹਿਣਸ਼ੀਲਤਾ ਦੀ ਬਹੁਤ ਲੋੜ ਹੁੰਦੀ ਹੈ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਤਦੋਂ ਹੀ ਮਜ਼ਬੂਤ ਹੋ ਜੋ ਤੁਹਾਡੀ ਪਿੱਠ ਤੇ ਕਈ ਨਿਸ਼ਾਨ ਹੋਣ। ਨਿਊਜ਼ੀਲੈਂਡ ਦੀ ਨੈਸ਼ਨਲ ਪਾਰਟੀ ਦੇ ਸੀਨੀਅਰ ਨੇਤਾ ਅਤੇ ਕੈਬਨਿਟ ਮਿਨਿਸਟਰ Judith Collins ਨੇ ਸਰਗਰਮ ਰਾਜਨੀਤੀ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਬੁੱਧਵਾਰ ਨੂੰ ਪੁਸ਼ਟੀ ਕੀਤੀ ਹੈ ਕਿ Judith Collins ਨੂੰ ਨਿਊਜ਼ੀਲੈਂਡ ਲਾਅ ਕਮਿਸ਼ਨ ਦੀ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਦਫ਼ਤਰ ਅਨੁਸਾਰ ਕੋਲਿੰਸ ਸਾਲ ਦੇ ਵਿਚਕਾਰ ਤੱਕ ਸੰਸਦ ਮੈਂਬਰ ਵਜੋਂ ਆਪਣੇ ਮੰਤਰੀ ਪੋਰਟਫੋਲੀਓ ਨਾਲ ਜੁੜੀਆਂ ਜ਼ਿੰਮੇਵਾਰੀਆਂ ਨਿਭਾਉਂਦੀਆਂ ਰਹਿਣਗੇ। ਉਹਨਾਂ ਦੇ ਅਸਤੀਫੇ ਨਾਲ ਪਾਪਾਕੁਰਾ ਹਲਕੇ ਵਿੱਚ ਤੁਰੰਤ ਕੋਈ ਉਪ ਚੋਣ ਨਹੀਂ ਹੋਵੇਗੀ, ਕਿਉਂਕਿ ਆਮ ਚੋਣਾਂ ਕਾਫੀ ਨੇੜੇ ਹਨ। 2002 ਵਿੱਚ ਪਹਿਲੀ ਵਾਰ ਸੰਸਦ ਵਿੱਚ ਚੁਣੀ ਗਈ Judith Collins New Zealand ਦੀ ਸਭ ਤੋਂ ਲੰਮੇ ਸਮੇਂ ਤੱਕ ਲਗਾਤਾਰ ਸੇਵਾ ਕਰਨ ਵਾਲੀ ਮਹਿਲਾ ਐਮਪੀ ਰਹੀ ਹਨ।
ਉਹ ਸਰਕਾਰ ਦੇ ਸਭ ਤੋਂ ਐਕਸਪੀਰੀਅੰਸ ਵਾਲੇ ਨੇਤਾਵਾਂ ਦੇ ਵਿੱਚ ਸ਼ੁਮਾਰ ਰਹੀ ਹੈ ਤੇ ਆਪਣੀ ਸਖਤ ਅਤੇ ਨਿਡਰ ਛਵੀ ਲਈ ਜਾਣੀ ਜਾਂਦੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੋਲਿੰਸ ਨੇ ਕਿਹਾ ਹੈ ਕਿ 8 ਚੋਣਾਂ ਦਾ ਸਿਆਸੀ ਸਫ਼ਰ ਉਹ ਤੈਅ ਕਰ ਚੁੱਕੀ ਹੈ। ਉਹਨਾਂ ਨੇ ਹੱਸਦੇ ਹੋਏ ਕਿਹਾ ਹੈ ਕਿ ਮੈਂ ਹੁਣ ਹਾਊਸ ਦੀ ਮਾਂ ਬਣ ਗਈ ਹਾਂ ਤੇ ਇਹ ਗੱਲ ਮੈਨੂੰ ਉਮਰ ਦਾ ਅਹਿਸਾਸ ਕਰਵਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਨਵੇਂ ਜੋੜਿਆਂ ਦੇ ਅੱਗੇ ਆਉਣ ਦਾ ਹੈ ਤੇ ਜ਼ਿੰਮੇਵਾਰੀ ਸੰਭਾਲਣ ਦਾ ਹੈ। ਕੋਲਿੰਸ ਨੇ ਕਿਹਾ ਹੈ ਕਿ ਪਾਪਾਕੁਰਾ ਦੇ ਲੋਕਾਂ ਅਤੇ ਪੂਰੇ ਨਿਊਜ਼ੀਲੈਂਡ ਦੀ ਸੇਵਾ ਕਰਨਾ ਉਹਨਾਂ ਲਈ ਬੜੀ ਮਾਣ ਵਾਲੀ ਗੱਲ ਰਹੀ ਹੈ। ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਸਿਆਸੀ ਸਫ਼ਰ ਦੌਰਾਨ ਉਤਾਰ ਚੜ੍ਹਾਅ ਬਹੁਤ ਰਹੇ ਹਨ, ਪਰ ਉਹਨਾਂ ਦੇ ਪਤੀ ਡੇਵਿਡ ਅਤੇ ਪੁੱਤਰ ਜੇਮਸ ਦਾ ਅਟਲ ਸਹਾਰਾ ਹਮੇਸ਼ਾ ਉਹਨਾਂ ਨਾਲ ਬਣਿਆ ਰਿਹਾ ਹੈ। ਆਪਣੇ ਕੈਰੀਅਰ ਦੌਰਾਨ ਜੂਡਿਥ ਕੋਲਿੰਸ ਕਈ ਵਾਰ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਚੋਣਾਂ ਬਹਿਸ ਦੌਰਾਨ ਦਿੱਤਾ ਗਿਆ ਬਿਆਨ ਹੋਵੇ ਜਾਂ ਕਰੈਕਸ਼ਨ ਮੰਤਰੀ ਦੇ ਤੌਰ ਤੇ ਕੈਦੀਆਂ ਦੇ ਭੱਜਣ ਵਾਲਾ ਮਾਮਲਾ, ਕਈ ਮੌਕਿਆਂ ਤੇ ਉਹਨਾਂ ਦੇ ਬਿਆਨ ਸੁਰਖੀਆਂ ਦੇ ਵਿੱਚ ਬਣ ਗਏ ਸਨ। ਉਹਨਾਂ ਨੂੰ ਕ੍ਰਸ਼ਰ ਕੋਲਿੰਸ ਦਾ ਉਪਨਾਮ ਵੀ ਮਿਲਿਆ ਹੈ, ਜੋ ਗੈਰ ਕਾਨੂੰਨੀ ਰੇਸਿੰਗ ਕਰਨ ਵਾਲਿਆਂ ਦੀਆਂ ਗੱਡੀਆਂ ਕੁਚਲਣ ਵਾਲੀ ਨੀਤੀ ਕਾਰਨ ਪਿਆ ਸੀ। ਕੋਲਿੰਸ ਨੇ ਕਿਹਾ ਹੈ ਕਿ ਐਸੇ ਉਪਨਾਮ ਲੋਕਾਂ ਨੂੰ ਨੇਤਾ ਨੂੰ ਇੱਕ ਇਨਸਾਨ ਵਜੋਂ ਦੇਖਣ ਤੋਂ ਰੋਕ ਦਿੰਦੇ ਹਨ। 2014 ਵਿੱਚ ਡਰਟੀ ਪੋਲਿਟਿਕਸ ਮਾਮਲੇ ਅਤੇ ਔਰਾਵਿਡਾ ਦੁੱਧ ਕੰਪਨੀ ਨਾਲ ਜੁੜੇ ਵਿਵਾਦਾਂ ਤੋਂ ਬਾਅਦ ਉਹਨਾਂ ਨੂੰ ਮੰਤਰੀ ਅਹੁਦਾ ਵੀ ਛੱਡਣਾ ਪਿਆ ਸੀ, ਪਰ 2015 ਵਿੱਚ ਉਹ ਮੁੜ ਕੈਬਨਿਟ ਦੇ ਵਿੱਚ ਵਾਪਸ ਆ ਗਏ। ਉਹਨਾਂ ਨੇ ਕਿਹਾ ਹੈ ਕਿ ਉਹ ਚਿਸੋਲਮ ਜਾਂਚ ਵਿੱਚ ਬਰੀ ਹੋਈ ਹੈ ਅਤੇ ਉਹ ਸਮਾਂ ਉਹਨਾਂ ਲਈ ਕਾਫੀ ਮੁਸ਼ਕਲ ਵਾਲਾ ਰਿਹਾ ਸੀ। ਮੌਜੂਦਾ ਕਾਰਜਕਾਲ ਦੌਰਾਨ ਡਿਫੈਂਸ ਮਿਨਿਸਟਰ ਵਜੋਂ ਕੋਲਿੰਸ ਨੇ ਡਿਫੈਂਸ ਫੋਰਸ ਦੇ ਬਜਟ ਦੇ ਵਿੱਚ ਵਾਧਾ ਕੀਤਾ ਹੈ, ਸੈਨਾ ਦੇ ਸਾਜ਼ੋ ਸਮਾਨ ਅਤੇ ਢਾਂਚੇ ਨੂੰ ਮਜ਼ਬੂਤ ਕੀਤਾ ਹੈ ਅਤੇ ਮਾਨਵ ਨੂਈ ਜਹਾਜ਼ ਡੁੱਬਣ ਵਾਲੇ ਮਾਮਲੇ ਨੂੰ ਸਾਹਮਣੇ ਰਹਿ ਕੇ ਸੰਭਾਲਿਆ ਹੈ। ਆਖਿਰ ਵਿੱਚ ਯੂਡਿਥ ਕੋਲਿੰਸ ਨੇ ਕਿਹਾ ਹੈ ਕਿ ਸਿਆਸਤ ਵਿੱਚ ਟਿਕੇ ਰਹਿਣ ਲਈ ਹੌਸਲਾ ਅਤੇ ਸਹਿਣਸ਼ੀਲਤਾ ਦੀ ਬਹੁਤ ਲੋੜ ਹੁੰਦੀ ਹੈ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਤਦੋਂ ਹੀ ਮਜ਼ਬੂਤ ਹੋ ਜੋ ਤੁਹਾਡੀ ਪਿੱਠ ਤੇ ਕਈ ਨਿਸ਼ਾਨ ਹੋਣ। ਨਿਊਜ਼ੀਲੈਂਡ ਦੀ ਨੈਸ਼ਨਲ ਪਾਰਟੀ ਦੇ ਸੀਨੀਅਰ ਨੇਤਾ ਅਤੇ ਕੈਬਨਿਟ ਮਿਨਿਸਟਰ ਯੂਡਿਥ ਕੋਲਿੰਸ ਨੇ ਸਰਗਰਮ ਰਾਜਨੀਤੀ ਤੋਂ ਸਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਬੁੱਧਵਾਰ ਨੂੰ ਪੁਸ਼ਟੀ ਕੀਤੀ ਹੈ ਕਿ ਯੂਡਿਥ ਕੋਲਿੰਸ ਨੂੰ ਨਿਊਜ਼ੀਲੈਂਡ ਲਾਅ ਕਮਿਸ਼ਨ ਦੀ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਦਫ਼ਤਰ ਅਨੁਸਾਰ ਕੋਲਿੰਸ ਸਾਲ ਦੇ ਵਿਚਕਾਰ ਤੱਕ ਸੰਸਦ ਮੈਂਬਰ ਵਜੋਂ ਆਪਣੇ ਮੰਤਰੀ ਪੋਰਟਫੋਲੀਓ ਨਾਲ ਜੁੜੀਆਂ ਜ਼ਿੰਮੇਵਾਰੀਆਂ ਨਿਭਾਉਂਦੀਆਂ ਰਹਿਣਗੇ। ਉਹਨਾਂ ਦੇ ਅਸਤੀਫੇ ਨਾਲ ਪਾਪਾਕੁਰਾ ਹਲਕੇ ਵਿੱਚ ਤੁਰੰਤ ਕੋਈ ਉਪ ਚੋਣ ਨਹੀਂ ਹੋਵੇਗੀ, ਕਿਉਂਕਿ ਆਮ ਚੋਣਾਂ ਕਾਫੀ ਨੇੜੇ ਹਨ। 2002 ਵਿੱਚ ਪਹਿਲੀ ਵਾਰ ਸੰਸਦ ਵਿੱਚ ਚੁਣੀ ਗਈ ਯੂਡਿਥ ਕੋਲਿੰਸ ਨਿਊਜ਼ੀਲੈਂਡ ਦੀ ਸਭ ਤੋਂ ਲੰਮੇ ਸਮੇਂ ਤੱਕ ਲਗਾਤਾਰ ਸੇਵਾ ਕਰਨ ਵਾਲੀ ਮਹਿਲਾ ਐਮਪੀ ਰਹੀ ਹਨ। ਉਹ ਸਰਕਾਰ ਦੇ ਸਭ ਤੋਂ ਐਕਸਪੀਰੀਅੰਸ ਵਾਲੇ ਨੇਤਾਵਾਂ ਦੇ ਵਿੱਚ ਸ਼ੁਮਾਰ ਰਹੀ ਹੈ ਤੇ ਆਪਣੀ ਸਖਤ ਅਤੇ ਨਿਡਰ ਛਵੀ ਲਈ ਜਾਣੀ ਜਾਂਦੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੋਲਿੰਸ ਨੇ ਕਿਹਾ ਹੈ ਕਿ 8 ਚੋਣਾਂ ਦਾ ਸਿਆਸੀ ਸਫ਼ਰ ਉਹ ਤੈਅ ਕਰ ਚੁੱਕੀ ਹੈ। ਉਹਨਾਂ ਨੇ ਹੱਸਦੇ ਹੋਏ ਕਿਹਾ ਹੈ ਕਿ ਮੈਂ ਹੁਣ ਹਾਊਸ ਦੀ ਮਾਂ ਬਣ ਗਈ ਹਾਂ ਤੇ ਇਹ ਗੱਲ ਮੈਨੂੰ ਉਮਰ ਦਾ ਅਹਿਸਾਸ ਕਰਵਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਨਵੇਂ ਜੋੜਿਆਂ ਦੇ ਅੱਗੇ ਆਉਣ ਦਾ ਹੈ ਤੇ ਜ਼ਿੰਮੇਵਾਰੀ ਸੰਭਾਲਣ ਦਾ ਹੈ। ਕੋਲਿੰਸ ਨੇ ਕਿਹਾ ਹੈ ਕਿ ਪਾਪਾਕੁਰਾ ਦੇ ਲੋਕਾਂ ਅਤੇ ਪੂਰੇ ਨਿਊਜ਼ੀਲੈਂਡ ਦੀ ਸੇਵਾ ਕਰਨਾ ਉਹਨਾਂ ਲਈ ਬੜੀ ਮਾਣ ਵਾਲੀ ਗੱਲ ਰਹੀ ਹੈ। ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਸਿਆਸੀ ਸਫ਼ਰ ਦੌਰਾਨ ਉਤਾਰ ਚੜ੍ਹਾਅ ਬਹੁਤ ਰਹੇ ਹਨ, ਪਰ ਉਹਨਾਂ ਦੇ ਪਤੀ ਡੇਵਿਡ ਅਤੇ ਪੁੱਤਰ ਜੇਮਸ ਦਾ ਅਟਲ ਸਹਾਰਾ ਹਮੇਸ਼ਾ ਉਹਨਾਂ ਨਾਲ ਬਣਿਆ ਰਿਹਾ ਹੈ।
ਆਪਣੇ ਕੈਰੀਅਰ ਦੌਰਾਨ Judith Collins ਕਈ ਵਾਰ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਚੋਣਾਂ ਬਹਿਸ ਦੌਰਾਨ ਦਿੱਤਾ ਗਿਆ ਬਿਆਨ ਹੋਵੇ ਜਾਂ ਕਰੈਕਸ਼ਨ ਮੰਤਰੀ ਦੇ ਤੌਰ ਤੇ ਕੈਦੀਆਂ ਦੇ ਭੱਜਣ ਵਾਲਾ ਮਾਮਲਾ, ਕਈ ਮੌਕਿਆਂ ਤੇ ਉਹਨਾਂ ਦੇ ਬਿਆਨ ਸੁਰਖੀਆਂ ਦੇ ਵਿੱਚ ਬਣ ਗਏ ਸਨ। ਉਹਨਾਂ ਨੂੰ ਕ੍ਰਸ਼ਰ ਕੋਲਿੰਸ ਦਾ ਉਪਨਾਮ ਵੀ ਮਿਲਿਆ ਹੈ, ਜੋ ਗੈਰ ਕਾਨੂੰਨੀ ਰੇਸਿੰਗ ਕਰਨ ਵਾਲਿਆਂ ਦੀਆਂ ਗੱਡੀਆਂ ਕੁਚਲਣ ਵਾਲੀ ਨੀਤੀ ਕਾਰਨ ਪਿਆ ਸੀ। ਕੋਲਿੰਸ ਨੇ ਕਿਹਾ ਹੈ ਕਿ ਐਸੇ ਉਪਨਾਮ ਲੋਕਾਂ ਨੂੰ ਨੇਤਾ ਨੂੰ ਇੱਕ ਇਨਸਾਨ ਵਜੋਂ ਦੇਖਣ ਤੋਂ ਰੋਕ ਦਿੰਦੇ ਹਨ। 2014 ਵਿੱਚ ਡਰਟੀ ਪੋਲਿਟਿਕਸ ਮਾਮਲੇ ਅਤੇ ਔਰਾਵਿਡਾ ਦੁੱਧ ਕੰਪਨੀ ਨਾਲ ਜੁੜੇ ਵਿਵਾਦਾਂ ਤੋਂ ਬਾਅਦ ਉਹਨਾਂ ਨੂੰ ਮੰਤਰੀ ਅਹੁਦਾ ਵੀ ਛੱਡਣਾ ਪਿਆ ਸੀ, ਪਰ 2015 ਵਿੱਚ ਉਹ ਮੁੜ ਕੈਬਨਿਟ ਦੇ ਵਿੱਚ ਵਾਪਸ ਆ ਗਏ। ਉਹਨਾਂ ਨੇ ਕਿਹਾ ਹੈ ਕਿ ਉਹ ਚਿਸੋਲਮ ਜਾਂਚ ਵਿੱਚ ਬਰੀ ਹੋਈ ਹੈ ਅਤੇ ਉਹ ਸਮਾਂ ਉਹਨਾਂ ਲਈ ਕਾਫੀ ਮੁਸ਼ਕਲ ਵਾਲਾ ਰਿਹਾ ਸੀ। ਮੌਜੂਦਾ ਕਾਰਜਕਾਲ ਦੌਰਾਨ ਡਿਫੈਂਸ ਮਿਨਿਸਟਰ ਵਜੋਂ ਕੋਲਿੰਸ ਨੇ ਡਿਫੈਂਸ ਫੋਰਸ ਦੇ ਬਜਟ ਦੇ ਵਿੱਚ ਵਾਧਾ ਕੀਤਾ ਹੈ, ਸੈਨਾ ਦੇ ਸਾਜ਼ੋ ਸਮਾਨ ਅਤੇ ਢਾਂਚੇ ਨੂੰ ਮਜ਼ਬੂਤ ਕੀਤਾ ਹੈ ਅਤੇ ਮਾਨਵ ਨੂੰ ਹੀ ਜਹਾਜ਼ ਡੁੱਬਣ ਵਾਲੇ ਮਾਮਲੇ ਨੂੰ ਸਾਹਮਣੇ ਰਹਿ ਕੇ ਸੰਭਾਲਿਆ ਹੈ। ਆਖਿਰ ਵਿੱਚ Judith Collins ਨੇ ਕਿਹਾ ਹੈ ਕਿ ਸਿਆਸਤ ਵਿੱਚ ਟਿਕੇ ਰਹਿਣ ਲਈ ਹੌਸਲਾ ਅਤੇ ਸਹਿਣਸ਼ੀਲਤਾ ਦੀ ਬਹੁਤ ਲੋੜ ਹੁੰਦੀ ਹੈ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਤਦੋਂ ਹੀ ਮਜ਼ਬੂਤ ਹੋ ਜੋ ਤੁਹਾਡੀ ਪਿੱਠ ਤੇ ਕਈ ਨਿਸ਼ਾਨ ਹੋਣ। ਨਿਊਜ਼ੀਲੈਂਡ ਦੀ ਨੈਸ਼ਨਲ ਪਾਰਟੀ ਦੇ ਸੀਨੀਅਰ ਨੇਤਾ ਅਤੇ ਕੈਬਨਿਟ ਮਿਨਿਸਟਰ Judith Collins ਨੇ ਸਰਗਰਮ ਰਾਜਨੀਤੀ ਤੋਂ ਸਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਬੁੱਧਵਾਰ ਨੂੰ ਪੁਸ਼ਟੀ ਕੀਤੀ ਹੈ ਕਿ Judith Collins ਨੂੰ ਨਿਊਜ਼ੀਲੈਂਡ ਲਾਅ ਕਮਿਸ਼ਨ ਦੀ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਦਫ਼ਤਰ ਅਨੁਸਾਰ ਕੋਲਿੰਸ ਸਾਲ ਦੇ ਵਿਚਕਾਰ ਤੱਕ ਸੰਸਦ ਮੈਂਬਰ ਵਜੋਂ ਆਪਣੇ ਮੰਤਰੀ ਪੋਰਟਫੋਲੀਓ ਨਾਲ ਜੁੜੀਆਂ ਜ਼ਿੰਮੇਵਾਰੀਆਂ ਨਿਭਾਉਂਦੀਆਂ ਰਹਿਣਗੇ। ਉਹਨਾਂ ਦੇ ਅਸਤੀਫੇ ਨਾਲ ਪਾਪਾਕੁਰਾ ਹਲਕੇ ਵਿੱਚ ਤੁਰੰਤ ਕੋਈ ਉਪ ਚੋਣ ਨਹੀਂ ਹੋਵੇਗੀ, ਕਿਉਂਕਿ ਆਮ ਚੋਣਾਂ ਕਾਫੀ ਨੇੜੇ ਹਨ। 2002 ਵਿੱਚ ਪਹਿਲੀ ਵਾਰ ਸੰਸਦ ਵਿੱਚ ਚੁਣੀ ਗਈ Judith Collins New Zealand ਦੀ ਸਭ ਤੋਂ ਲੰਮੇ ਸਮੇਂ ਤੱਕ ਲਗਾਤਾਰ ਸੇਵਾ ਕਰਨ ਵਾਲੀ ਮਹਿਲਾ MP ਰਹੀ ਹਨ। ਉਹ ਸਰਕਾਰ ਦੇ ਸਭ ਤੋਂ ਐਕਸਪੀਰੀਅੰਸ ਵਾਲੇ ਨੇਤਾਵਾਂ ਦੇ ਵਿੱਚ ਸ਼ੁਮਾਰ ਰਹੀ ਹੈ ਤੇ ਆਪਣੀ ਸਖਤ ਅਤੇ ਨਿਡਰ ਛਵੀ ਲਈ ਜਾਣੀ ਜਾਂਦੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੋਲਿੰਸ ਨੇ ਕਿਹਾ ਹੈ ਕਿ 8 ਚੋਣਾਂ ਦਾ ਸਿਆਸੀ ਸਫ਼ਰ ਉਹ ਤੈਅ ਕਰ ਚੁੱਕੀ ਹੈ। ਉਹਨਾਂ ਨੇ ਹੱਸਦੇ ਹੋਏ ਕਿਹਾ ਹੈ ਕਿ ਮੈਂ ਹੁਣ ਹਾਊਸ ਦੀ ਮਾਂ ਬਣ ਗਈ ਹਾਂ ਤੇ ਇਹ ਗੱਲ ਮੈਨੂੰ ਉਮਰ ਦਾ ਅਹਿਸਾਸ ਕਰਵਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਨਵੇਂ ਜੋੜਿਆਂ ਦੇ ਅੱਗੇ ਆਉਣ ਦਾ ਹੈ ਤੇ ਜ਼ਿੰਮੇਵਾਰੀ ਸੰਭਾਲਣ ਦਾ ਹੈ। ਕੋਲਿੰਸ ਨੇ ਕਿਹਾ ਹੈ ਕਿ ਪਾਪਾਕੁਰਾ ਦੇ ਲੋਕਾਂ ਅਤੇ ਪੂਰੇ ਨਿਊਜ਼ੀਲੈਂਡ ਦੀ ਸੇਵਾ ਕਰਨਾ ਉਹਨਾਂ ਲਈ ਬੜੀ ਮਾਣ ਵਾਲੀ ਗੱਲ ਰਹੀ ਹੈ। ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਸਿਆਸੀ ਸਫ਼ਰ ਦੌਰਾਨ ਉਤਾਰ ਚੜ੍ਹਾਅ ਬਹੁਤ ਰਹੇ ਹਨ, ਪਰ ਉਹਨਾਂ ਦੇ ਪਤੀ ਡੇਵਿਡ ਅਤੇ ਪੁੱਤਰ ਜੇਮਸ ਦਾ ਅਟਲ ਸਹਾਰਾ ਹਮੇਸ਼ਾ ਉਹਨਾਂ ਨਾਲ ਬਣਿਆ ਰਿਹਾ ਹੈ। ਆਪਣੇ ਕੈਰੀਅਰ ਦੌਰਾਨ Judith Collins ਕਈ ਵਾਰ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਚੋਣਾਂ ਬਹਿਸ ਦੌਰਾਨ ਦਿੱਤਾ ਗਿਆ ਬਿਆਨ ਹੋਵੇ ਜਾਂ ਕਰੈਕਸ਼ਨ ਮੰਤਰੀ ਦੇ ਤੌਰ ਤੇ ਕੈਦੀਆਂ ਦੇ ਭੱਜਣ ਵਾਲਾ ਮਾਮਲਾ, ਕਈ ਮੌਕਿਆਂ ਤੇ ਉਹਨਾਂ ਦੇ ਬਿਆਨ ਸੁਰਖੀਆਂ ਦੇ ਵਿੱਚ ਬਣ ਗਏ ਸਨ। ਉਹਨਾਂ ਨੂੰ ਕ੍ਰਸ਼ਰ ਕੋਲਿੰਸ ਦਾ ਉਪਨਾਮ ਵੀ ਮਿਲਿਆ ਹੈ, ਜੋ ਗੈਰ ਕਾਨੂੰਨੀ ਰੇਸਿੰਗ ਕਰਨ ਵਾਲਿਆਂ ਦੀਆਂ ਗੱਡੀਆਂ ਕੁਚਲਣ ਵਾਲੀ ਨੀਤੀ ਕਾਰਨ ਪਿਆ ਸੀ। ਕੋਲਿੰਸ ਨੇ ਕਿਹਾ ਹੈ ਕਿ ਐਸੇ ਉਪਨਾਮ ਲੋਕਾਂ ਨੂੰ ਨੇਤਾ ਨੂੰ ਇੱਕ ਇਨਸਾਨ ਵਜੋਂ ਦੇਖਣ ਤੋਂ ਰੋਕ ਦਿੰਦੇ ਹਨ। 2014 ਵਿੱਚ ਡਰਟੀ ਪੋਲਿਟਿਕਸ ਮਾਮਲੇ ਅਤੇ ਔਰਾਵਿਡਾ ਦੁੱਧ ਕੰਪਨੀ ਨਾਲ ਜੁੜੇ ਵਿਵਾਦਾਂ ਤੋਂ ਬਾਅਦ ਉਹਨਾਂ ਨੂੰ ਮੰਤਰੀ ਅਹੁਦਾ ਵੀ ਛੱਡਣਾ ਪਿਆ ਸੀ, ਪਰ 2015 ਵਿੱਚ ਉਹ ਮੁੜ ਕੈਬਨਿਟ ਦੇ ਵਿੱਚ ਵਾਪਸ ਆ ਗਏ।
ਉਹਨਾਂ ਨੇ ਕਿਹਾ ਹੈ ਕਿ ਉਹ ਚਿਸੋਲਮ ਜਾਂਚ ਵਿੱਚ ਬਰੀ ਹੋਈ ਹੈ ਅਤੇ ਉਹ ਸਮਾਂ ਉਹਨਾਂ ਲਈ ਕਾਫੀ ਮੁਸ਼ਕਲ ਵਾਲਾ ਰਿਹਾ ਸੀ। ਮੌਜੂਦਾ ਕਾਰਜਕਾਲ ਦੌਰਾਨ ਡਿਫੈਂਸ ਮਿਨਿਸਟਰ ਵਜੋਂ ਕੋਲਿੰਸ ਨੇ ਡਿਫੈਂਸ ਫੋਰਸ ਦੇ ਬਜਟ ਦੇ ਵਿੱਚ ਵਾਧਾ ਕੀਤਾ ਹੈ, ਸੈਨਾ ਦੇ ਸਾਜ਼ੋ ਸਮਾਨ ਅਤੇ ਢਾਂਚੇ ਨੂੰ ਮਜ਼ਬੂਤ ਕੀਤਾ ਹੈ ਅਤੇ ਮਾਨਵ ਨੂੰ ਜਹਾਜ਼ ਡੁੱਬਣ ਵਾਲੇ ਮਾਮਲੇ ਨੂੰ ਸਾਹਮਣੇ ਰਹਿ ਕੇ ਸੰਭਾਲਿਆ ਹੈ। ਆਖਿਰ ਵਿੱਚ ਯੂਡਿਥ ਕੋਲਿੰਸ ਨੇ ਕਿਹਾ ਹੈ ਕਿ ਸਿਆਸਤ ਵਿੱਚ ਟਿਕੇ ਰਹਿਣ ਲਈ ਹੌਸਲਾ ਅਤੇ ਸਹਿਣਸ਼ੀਲਤਾ ਦੀ ਬਹੁਤ ਲੋੜ ਹੁੰਦੀ ਹੈ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਤਦੋਂ ਹੀ ਮਜ਼ਬੂਤ ਹੋ ਜੋ ਤੁਹਾਡੀ ਪਿੱਠ ਤੇ ਕਈ ਨਿਸ਼ਾਨ ਹੋਣ। ਨਿਊਜ਼ੀਲੈਂਡ ਦੀ ਨੈਸ਼ਨਲ ਪਾਰਟੀ ਦੇ ਸੀਨੀਅਰ ਨੇਤਾ ਅਤੇ ਕੈਬਨਿਟ ਮਿਨਿਸਟਰ ਯੂਡਿਥ ਕੋਲਿੰਸ ਨੇ ਸਰਗਰਮ ਰਾਜਨੀਤੀ ਤੋਂ ਸਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਬੁੱਧਵਾਰ ਨੂੰ ਪੁਸ਼ਟੀ ਕੀਤੀ ਹੈ ਕਿ ਯੂਡਿਥ ਕੋਲਿੰਸ ਨੂੰ ਨਿਊਜ਼ੀਲੈਂਡ ਲਾਅ ਕਮਿਸ਼ਨ ਦੀ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਦਫ਼ਤਰ ਅਨੁਸਾਰ ਕੋਲਿੰਸ ਸਾਲ ਦੇ ਵਿਚਕਾਰ ਤੱਕ ਸੰਸਦ ਮੈਂਬਰ ਵਜੋਂ ਆਪਣੇ ਮੰਤਰੀ ਪੋਰਟਫੋਲੀਓ ਨਾਲ ਜੁੜੀਆਂ ਜ਼ਿੰਮੇਵਾਰੀਆਂ ਨਿਭਾਉਂਦੀਆਂ ਰਹਿਣਗੇ। ਉਹਨਾਂ ਦੇ ਅਸਤੀਫੇ ਨਾਲ ਪਾਪਾਕੁਰਾ ਹਲਕੇ ਵਿੱਚ ਤੁਰੰਤ ਕੋਈ ਉਪ ਚੋਣ ਨਹੀਂ ਹੋਵੇਗੀ, ਕਿਉਂਕਿ ਆਮ ਚੋਣਾਂ ਕਾਫੀ ਨੇੜੇ ਹਨ। 2002 ਵਿੱਚ ਪਹਿਲੀ ਵਾਰ ਸੰਸਦ ਵਿੱਚ ਚੁਣੀ ਗਈ ਯੂਡਿਥ ਕੋਲਿੰਸ ਨਿਊਜ਼ੀਲੈਂਡ ਦੀ ਸਭ ਤੋਂ ਲੰਮੇ ਸਮੇਂ ਤੱਕ ਲਗਾਤਾਰ ਸੇਵਾ ਕਰਨ ਵਾਲੀ ਮਹਿਲਾ ਐਮਪੀ ਰਹੀ ਹਨ। ਉਹ ਸਰਕਾਰ ਦੇ ਸਭ ਤੋਂ ਐਕਸਪੀਰੀਅੰਸ ਵਾਲੇ ਨੇਤਾਵਾਂ ਦੇ ਵਿੱਚ ਸ਼ੁਮਾਰ ਰਹੀ ਹੈ ਤੇ ਆਪਣੀ ਸਖਤ ਅਤੇ ਨਿਡਰ ਛਵੀ ਲਈ ਜਾਣੀ ਜਾਂਦੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੋਲਿੰਸ ਨੇ ਕਿਹਾ ਹੈ ਕਿ 8 ਚੋਣਾਂ ਦਾ ਸਿਆਸੀ ਸਫ਼ਰ ਉਹ ਤੈਅ ਕਰ ਚੁੱਕੀ ਹੈ। ਉਹਨਾਂ ਨੇ ਹੱਸਦੇ ਹੋਏ ਕਿਹਾ ਹੈ ਕਿ ਮੈਂ ਹੁਣ ਹਾਊਸ ਦੀ ਮਾਂ ਬਣ ਗਈ ਹਾਂ ਤੇ ਇਹ ਗੱਲ ਮੈਨੂੰ ਉਮਰ ਦਾ ਅਹਿਸਾਸ ਕਰਵਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਨਵੇਂ ਜੋੜਿਆਂ ਦੇ ਅੱਗੇ ਆਉਣ ਦਾ ਹੈ ਤੇ ਜ਼ਿੰਮੇਵਾਰੀ ਸੰਭਾਲਣ ਦਾ ਹੈ। ਕੋਲਿੰਸ ਨੇ ਕਿਹਾ ਹੈ ਕਿ ਪਾਪਾਕੁਰਾ ਦੇ ਲੋਕਾਂ ਅਤੇ ਪੂਰੇ ਨਿਊਜ਼ੀਲੈਂਡ ਦੀ ਸੇਵਾ ਕਰਨਾ ਉਹਨਾਂ ਲਈ ਬੜੀ ਮਾਣ ਵਾਲੀ ਗੱਲ ਰਹੀ ਹੈ। ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਸਿਆਸੀ ਸਫ਼ਰ ਦੌਰਾਨ ਉਤਾਰ ਚੜ੍ਹਾਅ ਬਹੁਤ ਰਹੇ ਹਨ, ਪਰ ਉਹਨਾਂ ਦੇ ਪਤੀ ਡੇਵਿਡ ਅਤੇ ਪੁੱਤਰ ਜੇਮਸ ਦਾ ਅਟਲ ਸਹਾਰਾ ਹਮੇਸ਼ਾ ਉਹਨਾਂ ਨਾਲ ਬਣਿਆ ਰਿਹਾ ਹੈ। ਆਪਣੇ ਕੈਰੀਅਰ ਦੌਰਾਨ ਯੂਡਿਥ ਕੋਲਿੰਸ ਕਈ ਵਾਰ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਚੋਣਾਂ ਬਹਿਸ ਦੌਰਾਨ ਦਿੱਤਾ ਗਿਆ ਬਿਆਨ ਹੋਵੇ ਜਾਂ ਕਰੈਕਸ਼ਨ ਮੰਤਰੀ ਦੇ ਤੌਰ ਤੇ ਕੈਦੀਆਂ ਦੇ ਭੱਜਣ ਵਾਲਾ ਮਾਮਲਾ, ਕਈ ਮੌਕਿਆਂ ਤੇ ਉਹਨਾਂ ਦੇ ਬਿਆਨ ਸੁਰਖੀਆਂ ਦੇ ਵਿੱਚ ਬਣ ਗਏ ਸਨ। ਉਹਨਾਂ ਨੂੰ ਕ੍ਰਸ਼ਰ ਕੋਲਿੰਸ ਦਾ ਉਪਨਾਮ ਵੀ ਮਿਲਿਆ ਹੈ, ਜੋ ਗੈਰ ਕਾਨੂੰਨੀ ਰੇਸਿੰਗ ਕਰਨ ਵਾਲਿਆਂ ਦੀਆਂ ਗੱਡੀਆਂ ਕੁਚਲਣ ਵਾਲੀ ਨੀਤੀ ਕਾਰਨ ਪਿਆ ਸੀ। ਕੋਲਿੰਸ ਨੇ ਕਿਹਾ ਹੈ ਕਿ ਐਸੇ ਉਪਨਾਮ ਲੋਕਾਂ ਨੂੰ ਨੇਤਾ ਨੂੰ ਇੱਕ ਇਨਸਾਨ ਵਜੋਂ ਦੇਖਣ ਤੋਂ ਰੋਕ ਦਿੰਦੇ ਹਨ। 2014 ਵਿੱਚ ਡਰਟੀ ਪੋਲਿਟਿਕਸ ਮਾਮਲੇ ਅਤੇ ਔਰਾਵਿਡਾ ਦੁੱਧ ਕੰਪਨੀ ਨਾਲ ਜੁੜੇ ਵਿਵਾਦਾਂ ਤੋਂ ਬਾਅਦ ਉਹਨਾਂ ਨੂੰ ਮੰਤਰੀ ਅਹੁਦਾ ਵੀ ਛੱਡਣਾ ਪਿਆ ਸੀ, ਪਰ 2015 ਵਿੱਚ ਉਹ ਮੁੜ ਕੈਬਨਿਟ ਦੇ ਵਿੱਚ ਵਾਪਸ ਆ ਗਏ। ਉਹਨਾਂ ਨੇ ਕਿਹਾ ਹੈ ਕਿ ਉਹ ਚਿਸੋਲਮ ਜਾਂਚ ਵਿੱਚ ਬਰੀ ਹੋਈ ਹੈ ਅਤੇ ਉਹ ਸਮਾਂ ਉਹਨਾਂ ਲਈ ਕਾਫੀ ਮੁਸ਼ਕਲ ਵਾਲਾ ਰਿਹਾ ਸੀ। ਮੌਜੂਦਾ ਕਾਰਜਕਾਲ ਦੌਰਾਨ ਡਿਫੈਂਸ ਮਿਨਿਸਟਰ ਵਜੋਂ ਕੋਲਿੰਸ ਨੇ ਡਿਫੈਂਸ ਫੋਰਸ ਦੇ ਬਜਟ ਦੇ ਵਿੱਚ ਵਾਧਾ ਕੀਤਾ ਹੈ, ਸੈਨਾ ਦੇ ਸਾਜ਼ੋ ਸਮਾਨ ਅਤੇ ਢਾਂਚੇ ਨੂੰ ਮਜ਼ਬੂਤ ਕੀਤਾ ਹੈ ਅਤੇ ਮਾਨਵ ਨੂੰ ਜਹਾਜ਼ ਡੁੱਬਣ ਵਾਲੇ ਮਾਮਲੇ ਨੂੰ ਸਾਹਮਣੇ ਰਹਿ ਕੇ ਸੰਭਾਲਿਆ ਹੈ। ਆਖਿਰ ਵਿੱਚ ਯੂਡਿਥ ਕੋਲਿੰਸ ਨੇ ਕਿਹਾ ਹੈ ਕਿ ਸਿਆਸਤ ਵਿੱਚ ਟਿਕੇ ਰਹਿਣ ਲਈ ਹੌਸਲਾ ਅਤੇ ਸਹਿਣਸ਼ੀਲਤਾ ਦੀ ਬਹੁਤ ਲੋੜ ਹੁੰਦੀ ਹੈ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਤਦੋਂ ਹੀ ਮਜ਼ਬੂਤ ਹੋ ਜੋ ਤੁਹਾਡੀ ਪਿੱਠ ਤੇ ਕਈ ਨਿਸ਼ਾਨ ਹੋਣ।
ਨਿਊਜ਼ੀਲੈਂਡ ਦੀ ਨੈਸ਼ਨਲ ਪਾਰਟੀ ਦੇ ਸੀਨੀਅਰ ਨੇਤਾ ਅਤੇ ਕੈਬਨਿਟ ਮਿਨਿਸਟਰ Judith Collins ਨੇ ਸਰਗਰਮ ਰਾਜਨੀਤੀ ਤੋਂ ਸਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਬੁੱਧਵਾਰ ਨੂੰ ਪੁਸ਼ਟੀ ਕੀਤੀ ਹੈ ਕਿ Judith Collins ਨੂੰ ਨਿਊਜ਼ੀਲੈਂਡ ਲਾਅ ਕਮਿਸ਼ਨ ਦੀ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਦਫ਼ਤਰ ਅਨੁਸਾਰ ਕੋਲਿੰਸ ਸਾਲ ਦੇ ਵਿਚਕਾਰ ਤੱਕ ਸੰਸਦ ਮੈਂਬਰ ਵਜੋਂ ਆਪਣੇ ਮੰਤਰੀ ਪੋਰਟਫੋਲੀਓ ਨਾਲ ਜੁੜੀਆਂ ਜ਼ਿੰਮੇਵਾਰੀਆਂ ਨਿਭਾਉਂਦੀਆਂ ਰਹਿਣਗੇ। ਉਹਨਾਂ ਦੇ ਅਸਤੀਫੇ ਨਾਲ ਪਾਪਾਕੁਰਾ ਹਲਕੇ ਵਿੱਚ ਤੁਰੰਤ ਕੋਈ ਉਪ ਚੋਣ ਨਹੀਂ ਹੋਵੇਗੀ, ਕਿਉਂਕਿ ਆਮ ਚੋਣਾਂ ਕਾਫੀ ਨੇੜੇ ਹਨ। 2002 ਵਿੱਚ ਪਹਿਲੀ ਵਾਰ ਸੰਸਦ ਵਿੱਚ ਚੁਣੀ ਗਈ Judith Collins New Zealand ਦੀ ਸਭ ਤੋਂ ਲੰਮੇ ਸਮੇਂ ਤੱਕ ਲਗਾਤਾਰ ਸੇਵਾ ਕਰਨ ਵਾਲੀ ਮਹਿਲਾ MP ਰਹੀ ਹਨ। ਉਹ ਸਰਕਾਰ ਦੇ ਸਭ ਤੋਂ ਐਕਸਪੀਰੀਅੰਸ ਵਾਲੇ ਨੇਤਾਵਾਂ ਦੇ ਵਿੱਚ ਸ਼ੁਮਾਰ ਰਹੀ ਹੈ ਤੇ ਆਪਣੀ ਸਖਤ ਅਤੇ ਨਿਡਰ ਛਵੀ ਲਈ ਜਾਣੀ ਜਾਂਦੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੋਲਿੰਸ ਨੇ ਕਿਹਾ ਹੈ ਕਿ 8 ਚੋਣਾਂ ਦਾ ਸਿਆਸੀ ਸਫ਼ਰ ਉਹ ਤੈਅ ਕਰ ਚੁੱਕੀ ਹੈ। ਉਹਨਾਂ ਨੇ ਹੱਸਦੇ ਹੋਏ ਕਿਹਾ ਹੈ ਕਿ ਮੈਂ ਹੁਣ ਹਾਊਸ ਦੀ ਮਾਂ ਬਣ ਗਈ ਹਾਂ ਤੇ ਇਹ ਗੱਲ ਮੈਨੂੰ ਉਮਰ ਦਾ ਅਹਿਸਾਸ ਕਰਵਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਨਵੇਂ ਜੋੜਿਆਂ ਦੇ ਅੱਗੇ ਆਉਣ ਦਾ ਹੈ ਤੇ ਜ਼ਿੰਮੇਵਾਰੀ ਸੰਭਾਲਣ ਦਾ ਹੈ। ਕੋਲਿੰਸ ਨੇ ਕਿਹਾ ਹੈ ਕਿ ਪਾਪਾਕੁਰਾ ਦੇ ਲੋਕਾਂ ਅਤੇ ਪੂਰੇ ਨਿਊਜ਼ੀਲੈਂਡ ਦੀ ਸੇਵਾ ਕਰਨਾ ਉਹਨਾਂ ਲਈ ਬੜੀ ਮਾਣ ਵਾਲੀ ਗੱਲ ਰਹੀ ਹੈ। ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਸਿਆਸੀ ਸਫ਼ਰ ਦੌਰਾਨ ਉਤਾਰ ਚੜ੍ਹਾਅ ਬਹੁਤ ਰਹੇ ਹਨ, ਪਰ ਉਹਨਾਂ ਦੇ ਪਤੀ ਡੇਵਿਡ ਅਤੇ ਪੁੱਤਰ ਜੇਮਸ ਦਾ ਅਟਲ ਸਹਾਰਾ ਹਮੇਸ਼ਾ ਉਹਨਾਂ ਨਾਲ ਬਣਿਆ ਰਿਹਾ ਹੈ। ਆਪਣੇ ਕੈਰੀਅਰ ਦੌਰਾਨ Judith Collins ਕਈ ਵਾਰ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਚੋਣਾਂ ਬਹਿਸ ਦੌਰਾਨ ਦਿੱਤਾ ਗਿਆ ਬਿਆਨ ਹੋਵੇ ਜਾਂ ਕਰੈਕਸ਼ਨ ਮੰਤਰੀ ਦੇ ਤੌਰ ਤੇ ਕੈਦੀਆਂ ਦੇ ਭੱਜਣ ਵਾਲਾ ਮਾਮਲਾ, ਕਈ ਮੌਕਿਆਂ ਤੇ ਉਹਨਾਂ ਦੇ ਬਿਆਨ ਸੁਰਖੀਆਂ ਦੇ ਵਿੱਚ ਬਣ ਗਏ ਸਨ। ਉਹਨਾਂ ਨੂੰ ਕ੍ਰਸ਼ਰ ਕੋਲਿੰਸ ਦਾ ਉਪਨਾਮ ਵੀ ਮਿਲਿਆ ਹੈ, ਜੋ ਗੈਰ ਕਾਨੂੰਨੀ ਰੇਸਿੰਗ ਕਰਨ ਵਾਲਿਆਂ ਦੀਆਂ ਗੱਡੀਆਂ ਕੁਚਲਣ ਵਾਲੀ ਨੀਤੀ ਕਾਰਨ ਪਿਆ ਸੀ। ਕੋਲਿੰਸ ਨੇ ਕਿਹਾ ਹੈ ਕਿ ਐਸੇ ਉਪਨਾਮ ਲੋਕਾਂ ਨੂੰ ਨੇਤਾ ਨੂੰ ਇੱਕ ਇਨਸਾਨ ਵਜੋਂ ਦੇਖਣ ਤੋਂ ਰੋਕ ਦਿੰਦੇ ਹਨ। 2014 ਵਿੱਚ ਡਰਟੀ ਪੋਲਿਟਿਕਸ ਮਾਮਲੇ ਅਤੇ ਔਰਾਵਿਡਾ ਦੁੱਧ ਕੰਪਨੀ ਨਾਲ ਜੁੜੇ ਵਿਵਾਦਾਂ ਤੋਂ ਬਾਅਦ ਉਹਨਾਂ ਨੂੰ ਮੰਤਰੀ ਅਹੁਦਾ ਵੀ ਛੱਡਣਾ ਪਿਆ ਸੀ, ਪਰ 2015 ਵਿੱਚ ਉਹ ਮੁੜ ਕੈਬਨਿਟ ਦੇ ਵਿੱਚ ਵਾਪਸ ਆ ਗਏ। ਉਹਨਾਂ ਨੇ ਕਿਹਾ ਹੈ ਕਿ ਉਹ ਚਿਸੋਲਮ ਜਾਂਚ ਵਿੱਚ ਬਰੀ ਹੋਈ ਹੈ ਅਤੇ ਉਹ ਸਮਾਂ ਉਹਨਾਂ ਲਈ ਕਾਫੀ ਮੁਸ਼ਕਲ ਵਾਲਾ ਰਿਹਾ ਸੀ। ਮੌਜੂਦਾ ਕਾਰਜਕਾਲ ਦੌਰਾਨ ਡਿਫੈਂਸ ਮਿਨਿਸਟਰ ਵਜੋਂ ਕੋਲਿੰਸ ਨੇ ਡਿਫੈਂਸ ਫੋਰਸ ਦੇ ਬਜਟ ਦੇ ਵਿੱਚ ਵਾਧਾ ਕੀਤਾ ਹੈ, ਸੈਨਾ ਦੇ ਸਾਜ਼ੋ ਸਮਾਨ ਅਤੇ ਢਾਂਚੇ ਨੂੰ ਮਜ਼ਬੂਤ ਕੀਤਾ ਹੈ ਅਤੇ ਮਾਨਵ ਨੂੰ ਹੀ ਜਹਾਜ਼ ਡੁੱਬਣ ਵਾਲੇ ਮਾਮਲੇ ਨੂੰ ਸਾਹਮਣੇ ਰਹਿ ਕੇ ਸੰਭਾਲਿਆ ਹੈ। ਆਖਿਰ ਵਿੱਚ Judith Collins ਨੇ ਕਿਹਾ ਹੈ ਕਿ ਸਿਆਸਤ ਵਿੱਚ ਟਿਕੇ ਰਹਿਣ ਲਈ ਹੌਸਲਾ ਅਤੇ ਸਹਿਣਸ਼ੀਲਤਾ ਦੀ ਬਹੁਤ ਲੋੜ ਹੁੰਦੀ ਹੈ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਤਦੋਂ ਹੀ ਮਜ਼ਬੂਤ ਹੋ ਜੋ ਤੁਹਾਡੀ ਪਿੱਠ ਤੇ ਕਈ ਨਿਸ਼ਾਨ ਹੋਣ। ਨਿਊਜ਼ੀਲੈਂਡ ਦੀ ਨੈਸ਼ਨਲ ਪਾਰਟੀ ਦੇ ਸੀਨੀਅਰ ਨੇਤਾ ਅਤੇ ਕੈਬਨਿਟ ਮਿਨਿਸਟਰ Judith Collins ਨੇ ਸਰਗਰਮ ਰਾਜਨੀਤੀ ਤੋਂ ਸਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਬੁੱਧਵਾਰ ਨੂੰ ਪੁਸ਼ਟੀ ਕੀਤੀ ਹੈ ਕਿ Judith Collins ਨੂੰ ਨਿਊਜ਼ੀਲੈਂਡ ਲਾਅ ਕਮਿਸ਼ਨ ਦੀ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਦਫ਼ਤਰ ਅਨੁਸਾਰ ਕੋਲਿੰਸ ਸਾਲ ਦੇ ਵਿਚਕਾਰ ਤੱਕ ਸੰਸਦ ਮੈਂਬਰ ਵਜੋਂ ਆਪਣੇ ਮੰਤਰੀ ਪੋਰਟਫੋਲੀਓ ਨਾਲ ਜੁੜੀਆਂ ਜ਼ਿੰਮੇਵਾਰੀਆਂ ਨਿਭਾਉਂਦੀਆਂ ਰਹਿਣਗੇ। ਉਹਨਾਂ ਦੇ ਅਸਤੀਫੇ ਨਾਲ ਪਾਪਾਕੁਰਾ ਹਲਕੇ ਵਿੱਚ ਤੁਰੰਤ ਕੋਈ ਉਪ ਚੋਣ ਨਹੀਂ ਹੋਵੇਗੀ, ਕਿਉਂਕਿ ਆਮ ਚੋਣਾਂ ਕਾਫੀ ਨੇੜੇ ਹਨ। 2002 ਵਿੱਚ ਪਹਿਲੀ ਵਾਰ ਸੰਸਦ ਵਿੱਚ ਚੁਣੀ ਗਈ ਯੂਡਿਥ ਕੋਲਿੰਸ ਨਿਊਜ਼ੀਲੈਂਡ ਦੀ ਸਭ ਤੋਂ ਲੰਮੇ ਸਮੇਂ ਤੱਕ ਲਗਾਤਾਰ ਸੇਵਾ ਕਰਨ ਵਾਲੀ ਮਹਿਲਾ ਐਮਪੀ ਰਹੀ ਹਨ। ਉਹ ਸਰਕਾਰ ਦੇ ਸਭ ਤੋਂ ਐਕਸਪੀਰੀਅੰਸ ਵਾਲੇ ਨੇਤਾਵਾਂ ਦੇ ਵਿੱਚ ਸ਼ੁਮਾਰ ਰਹੀ ਹੈ ਤੇ ਆਪਣੀ ਸਖਤ ਅਤੇ ਨਿਡਰ ਛਵੀ ਲਈ ਜਾਣੀ ਜਾਂਦੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੋਲਿੰਸ ਨੇ ਕਿਹਾ ਹੈ ਕਿ 8 ਚੋਣਾਂ ਦਾ ਸਿਆਸੀ ਸਫ਼ਰ ਉਹ ਤੈਅ ਕਰ ਚੁੱਕੀ ਹੈ। ਉਹਨਾਂ ਨੇ ਹੱਸਦੇ ਹੋਏ ਕਿਹਾ ਹੈ ਕਿ ਮੈਂ ਹੁਣ ਹਾਊਸ ਦੀ ਮਾਂ ਬਣ ਗਈ ਹਾਂ ਤੇ ਇਹ ਗੱਲ ਮੈਨੂੰ ਉਮਰ ਦਾ ਅਹਿਸਾਸ ਕਰਵਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਨਵੇਂ ਜੋੜਿਆਂ ਦੇ ਅੱਗੇ ਆਉਣ ਦਾ ਹੈ ਤੇ ਜ਼ਿੰਮੇਵਾਰੀ ਸੰਭਾਲਣ ਦਾ ਹੈ। ਕੋਲਿੰਸ ਨੇ ਕਿਹਾ ਹੈ ਕਿ ਪਾਪਾਕੁਰਾ ਦੇ ਲੋਕਾਂ ਅਤੇ ਪੂਰੇ ਨਿਊਜ਼ੀਲੈਂਡ ਦੀ ਸੇਵਾ ਕਰਨਾ ਉਹਨਾਂ ਲਈ ਬੜੀ ਮਾਣ ਵਾਲੀ ਗੱਲ ਰਹੀ ਹੈ। ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਸਿਆਸੀ ਸਫ਼ਰ ਦੌਰਾਨ ਉਤਾਰ ਚੜ੍ਹਾਅ ਬਹੁਤ ਰਹੇ ਹਨ, ਪਰ ਉਹਨਾਂ ਦੇ ਪਤੀ ਡੇਵਿਡ ਅਤੇ ਪੁੱਤਰ ਜੇਮਸ ਦਾ ਅਟਲ ਸਹਾਰਾ ਹਮੇਸ਼ਾ ਉਹਨਾਂ ਨਾਲ ਬਣਿਆ ਰਿਹਾ ਹੈ। ਆਪਣੇ ਕੈਰੀਅਰ ਦੌਰਾਨ ਯੂਡਿਥ ਕੋਲਿੰਸ ਕਈ ਵਾਰ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਚੋਣਾਂ ਬਹਿਸ ਦੌਰਾਨ ਦਿੱਤਾ ਗਿਆ ਬਿਆਨ ਹੋਵੇ ਜਾਂ ਕਰੈਕਸ਼ਨ ਮੰਤਰੀ ਦੇ ਤੌਰ ਤੇ ਕੈਦੀਆਂ ਦੇ ਭੱਜਣ ਵਾਲਾ ਮਾਮਲਾ, ਕਈ ਮੌਕਿਆਂ ਤੇ ਉਹਨਾਂ ਦੇ ਬਿਆਨ ਸੁਰਖੀਆਂ ਦੇ ਵਿੱਚ ਬਣ ਗਏ ਸਨ। ਉਹਨਾਂ ਨੂੰ ਕ੍ਰਸ਼ਰ ਕੋਲਿੰਸ ਦਾ ਉਪਨਾਮ ਵੀ ਮਿਲਿਆ ਹੈ, ਜੋ ਗੈਰ ਕਾਨੂੰਨੀ ਰੇਸਿੰਗ ਕਰਨ ਵਾਲਿਆਂ ਦੀਆਂ ਗੱਡੀਆਂ ਕੁਚਲਣ ਵਾਲੀ ਨੀਤੀ ਕਾਰਨ ਪਿਆ ਸੀ। ਕੋਲਿੰਸ ਨੇ ਕਿਹਾ ਹੈ ਕਿ ਐਸੇ ਉਪਨਾਮ ਲੋਕਾਂ ਨੂੰ ਨੇਤਾ ਨੂੰ ਇੱਕ ਇਨਸਾਨ ਵਜੋਂ ਦੇਖਣ ਤੋਂ ਰੋਕ ਦਿੰਦੇ ਹਨ। 2014 ਵਿੱਚ ਡਰਟੀ ਪੋਲਿਟਿਕਸ ਮਾਮਲੇ ਅਤੇ ਔਰਾਵਿਡਾ ਦੁੱਧ ਕੰਪਨੀ ਨਾਲ ਜੁੜੇ ਵਿਵਾਦਾਂ ਤੋਂ ਬਾਅਦ ਉਹਨਾਂ ਨੂੰ ਮੰਤਰੀ ਅਹੁਦਾ ਵੀ ਛੱਡਣਾ ਪਿਆ ਸੀ, ਪਰ 2015 ਵਿੱਚ ਉਹ ਮੁੜ ਕੈਬਨਿਟ ਦੇ ਵਿੱਚ ਵਾਪਸ ਆ ਗਏ। ਉਹਨਾਂ ਨੇ ਕਿਹਾ ਹੈ ਕਿ ਉਹ ਚਿਸੋਲਮ ਜਾਂਚ ਵਿੱਚ ਬਰੀ ਹੋਈ ਹੈ ਅਤੇ ਉਹ ਸਮਾਂ ਉਹਨਾਂ ਲਈ ਕਾਫੀ ਮੁਸ਼ਕਲ ਵਾਲਾ ਰਿਹਾ ਸੀ। ਮੌਜੂਦਾ ਕਾਰਜਕਾਲ ਦੌਰਾਨ ਡਿਫੈਂਸ ਮਿਨਿਸਟਰ ਵਜੋਂ ਕੋਲਿੰਸ ਨੇ ਡਿਫੈਂਸ ਫੋਰਸ ਦੇ ਬਜਟ ਦੇ ਵਿੱਚ ਵਾਧਾ ਕੀਤਾ ਹੈ, ਸੈਨਾ ਦੇ ਸਾਜ਼ੋ ਸਮਾਨ ਅਤੇ ਢਾਂਚੇ ਨੂੰ ਮਜ਼ਬੂਤ ਕੀਤਾ ਹੈ ਅਤੇ ਮਾਨਵ ਨੂੰ ਜਹਾਜ਼ ਡੁੱਬਣ ਵਾਲੇ ਮਾਮਲੇ ਨੂੰ ਸਾਹਮਣੇ ਰਹਿ ਕੇ ਸੰਭਾਲਿਆ ਹੈ। ਆਖਿਰ ਵਿੱਚ ਯੂਡਿਥ ਕੋਲਿੰਸ ਨੇ ਕਿਹਾ ਹੈ ਕਿ ਸਿਆਸਤ ਵਿੱਚ ਟਿਕੇ ਰਹਿਣ ਲਈ ਹੌਸਲਾ ਅਤੇ ਸਹਿਣਸ਼ੀਲਤਾ ਦੀ ਬਹੁਤ ਲੋੜ ਹੁੰਦੀ ਹੈ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਤਦੋਂ ਹੀ ਮਜ਼ਬੂਤ ਹੋ ਜੋ ਤੁਹਾਡੀ ਪਿੱਠ ਤੇ ਕਈ ਨਿਸ਼ਾਨ ਹੋਣ। ਨਿਊਜ਼ੀਲੈਂਡ ਦੀ ਨੈਸ਼ਨਲ ਪਾਰਟੀ ਦੇ ਸੀਨੀਅਰ ਨੇਤਾ ਅਤੇ ਕੈਬਨਿਟ ਮਿਨਿਸਟਰ ਯੂਡਿਥ ਕੋਲਿੰਸ ਨੇ ਸਰਗਰਮ ਰਾਜਨੀਤੀ ਤੋਂ ਸਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਬੁੱਧਵਾਰ ਨੂੰ ਪੁਸ਼ਟੀ ਕੀਤੀ ਹੈ ਕਿ ਯੂਡਿਥ ਕੋਲਿੰਸ ਨੂੰ ਨਿਊਜ਼ੀਲੈਂਡ ਲਾਅ ਕਮਿਸ਼ਨ ਦੀ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਦਫ਼ਤਰ ਅਨੁਸਾਰ ਕੋਲਿੰਸ ਸਾਲ ਦੇ ਵਿਚਕਾਰ ਤੱਕ ਸੰਸਦ ਮੈਂਬਰ ਵਜੋਂ ਆਪਣੇ ਮੰਤਰੀ ਪੋਰਟਫੋਲੀਓ ਨਾਲ ਜੁੜੀਆਂ ਜ਼ਿੰਮੇਵਾਰੀਆਂ ਨਿਭਾਉਂਦੀਆਂ ਰਹਿਣਗੇ। ਉਹਨਾਂ ਦੇ ਅਸਤੀਫੇ ਨਾਲ ਪਾਪਾਕੁਰਾ ਹਲਕੇ ਵਿੱਚ ਤੁਰੰਤ ਕੋਈ ਉਪ ਚੋਣ ਨਹੀਂ ਹੋਵੇਗੀ, ਕਿਉਂਕਿ ਆਮ ਚੋਣਾਂ ਕਾਫੀ ਨੇੜੇ ਹਨ। 2002 ਵਿੱਚ ਪਹਿਲੀ ਵਾਰ ਸੰਸਦ ਵਿੱਚ ਚੁਣੀ ਗਈ ਯੂਡਿਥ ਕੋਲਿੰਸ ਨਿਊਜ਼ੀਲੈਂਡ ਦੀ ਸਭ ਤੋਂ ਲੰਮੇ ਸਮੇਂ ਤੱਕ ਲਗਾਤਾਰ ਸੇਵਾ ਕਰਨ ਵਾਲੀ ਮਹਿਲਾ ਐਮਪੀ ਰਹੀ ਹਨ।
ਉਹ ਸਰਕਾਰ ਦੇ ਸਭ ਤੋਂ ਐਕਸਪੀਰੀਅੰਸ ਵਾਲੇ ਨੇਤਾਵਾਂ ਦੇ ਵਿੱਚ ਸ਼ੁਮਾਰ ਰਹੀ ਹੈ ਤੇ ਆਪਣੀ ਸਖਤ ਅਤੇ ਨਿਡਰ ਛਵੀ ਲਈ ਜਾਣੀ ਜਾਂਦੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੋਲਿੰਸ ਨੇ ਕਿਹਾ ਹੈ ਕਿ 8 ਚੋਣਾਂ ਦਾ ਸਿਆਸੀ ਸਫ਼ਰ ਉਹ ਤੈਅ ਕਰ ਚੁੱਕੀ ਹੈ। ਉਹਨਾਂ ਨੇ ਹੱਸਦੇ ਹੋਏ ਕਿਹਾ ਹੈ ਕਿ ਮੈਂ ਹੁਣ ਹਾਊਸ ਦੀ ਮਾਂ ਬਣ ਗਈ ਹਾਂ ਤੇ ਇਹ ਗੱਲ ਮੈਨੂੰ ਉਮਰ ਦਾ ਅਹਿਸਾਸ ਕਰਵਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਨਵੇਂ ਜੋੜਿਆਂ ਦੇ ਅੱਗੇ ਆਉਣ ਦਾ ਹੈ ਤੇ ਜ਼ਿੰਮੇਵਾਰੀ ਸੰਭਾਲਣ ਦਾ ਹੈ। ਕੋਲਿੰਸ ਨੇ ਕਿਹਾ ਹੈ ਕਿ ਪਾਪਾਕੁਰਾ ਦੇ ਲੋਕਾਂ ਅਤੇ ਪੂਰੇ ਨਿਊਜ਼ੀਲੈਂਡ ਦੀ ਸੇਵਾ ਕਰਨਾ ਉਹਨਾਂ ਲਈ ਬੜੀ ਮਾਣ ਵਾਲੀ ਗੱਲ ਰਹੀ ਹੈ। ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਸਿਆਸੀ ਸਫ਼ਰ ਦੌਰਾਨ ਉਤਾਰ ਚੜ੍ਹਾਅ ਬਹੁਤ ਰਹੇ ਹਨ, ਪਰ ਉਹਨਾਂ ਦੇ ਪਤੀ ਡੇਵਿਡ ਅਤੇ ਪੁੱਤਰ ਜੇਮਸ ਦਾ ਅਟਲ ਸਹਾਰਾ ਹਮੇਸ਼ਾ ਉਹਨਾਂ ਨਾਲ ਬਣਿਆ ਰਿਹਾ ਹੈ। ਆਪਣੇ ਕੈਰੀਅਰ ਦੌਰਾਨ ਜੂਡਿਥ ਕੋਲਿੰਸ ਕਈ ਵਾਰ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਚੋਣਾਂ ਬਹਿਸ ਦੌਰਾਨ ਦਿੱਤਾ ਗਿਆ ਬਿਆਨ ਹੋਵੇ ਜਾਂ ਕਰੈਕਸ਼ਨ ਮੰਤਰੀ ਦੇ ਤੌਰ ਤੇ ਕੈਦੀਆਂ ਦੇ ਭੱਜਣ ਵਾਲਾ ਮਾਮਲਾ, ਕਈ ਮੌਕਿਆਂ ਤੇ ਉਹਨਾਂ ਦੇ ਬਿਆਨ ਸੁਰਖੀਆਂ ਦੇ ਵਿੱਚ ਬਣ ਗਏ ਸਨ। ਉਹਨਾਂ ਨੂੰ ਕ੍ਰਸ਼ਰ ਕੋਲਿੰਸ ਦਾ ਉਪਨਾਮ ਵੀ ਮਿਲਿਆ ਹੈ, ਜੋ ਗੈਰ ਕਾਨੂੰਨੀ ਰੇਸਿੰਗ ਕਰਨ ਵਾਲਿਆਂ ਦੀਆਂ ਗੱਡੀਆਂ ਕੁਚਲਣ ਵਾਲੀ ਨੀਤੀ ਕਾਰਨ ਪਿਆ ਸੀ। ਕੋਲਿੰਸ ਨੇ ਕਿਹਾ ਹੈ ਕਿ ਐਸੇ ਉਪਨਾਮ ਲੋਕਾਂ ਨੂੰ ਨੇਤਾ ਨੂੰ ਇੱਕ ਇਨਸਾਨ ਵਜੋਂ ਦੇਖਣ ਤੋਂ ਰੋਕ ਦਿੰਦੇ ਹਨ। 2014 ਵਿੱਚ ਡਰਟੀ ਪੋਲਿਟਿਕਸ ਮਾਮਲੇ ਅਤੇ ਔਰਾਵਿਡਾ ਦੁੱਧ ਕੰਪਨੀ ਨਾਲ ਜੁੜੇ ਵਿਵਾਦਾਂ ਤੋਂ ਬਾਅਦ ਉਹਨਾਂ ਨੂੰ ਮੰਤਰੀ ਅਹੁਦਾ ਵੀ ਛੱਡਣਾ ਪਿਆ ਸੀ, ਪਰ 2015 ਵਿੱਚ ਉਹ ਮੁੜ ਕੈਬਨਿਟ ਦੇ ਵਿੱਚ ਵਾਪਸ ਆ ਗਏ। ਉਹਨਾਂ ਨੇ ਕਿਹਾ ਹੈ ਕਿ ਉਹ ਚਿਸੋਲਮ ਜਾਂਚ ਵਿੱਚ ਬਰੀ ਹੋਈ ਹੈ ਅਤੇ ਉਹ ਸਮਾਂ ਉਹਨਾਂ ਲਈ ਕਾਫੀ ਮੁਸ਼ਕਲ ਵਾਲਾ ਰਿਹਾ ਸੀ। ਮੌਜੂਦਾ ਕਾਰਜਕਾਲ ਦੌਰਾਨ ਡਿਫੈਂਸ ਮਿਨਿਸਟਰ ਵਜੋਂ ਕੋਲਿੰਸ ਨੇ ਡਿਫੈਂਸ ਫੋਰਸ ਦੇ ਬਜਟ ਦੇ ਵਿੱਚ ਵਾਧਾ ਕੀਤਾ ਹੈ, ਸੈਨਾ ਦੇ ਸਾਜ਼ੋ ਸਮਾਨ ਅਤੇ ਢਾਂਚੇ ਨੂੰ ਮਜ਼ਬੂਤ ਕੀਤਾ ਹੈ ਅਤੇ ਮਾਨਵ ਨੂੰ ਜਹਾਜ਼ ਡੁੱਬਣ ਵਾਲੇ ਮਾਮਲੇ ਨੂੰ ਸਾਹਮਣੇ ਰਹਿ ਕੇ ਸੰਭਾਲਿਆ ਹੈ। ਆਖਿਰ ਵਿੱਚ ਯੂਡਿਥ ਕੋਲਿੰਸ ਨੇ ਕਿਹਾ ਹੈ ਕਿ ਸਿਆਸਤ ਵਿੱਚ ਟਿਕੇ ਰਹਿਣ ਲਈ ਹੌਸਲਾ ਅਤੇ ਸਹਿਣਸ਼ੀਲਤਾ ਦੀ ਬਹੁਤ ਲੋੜ ਹੁੰਦੀ ਹੈ। ਉਹਨਾਂ